ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਛੋਟੇ ਸੱਦੇ ਦੇ ਮੇਰੇ ਸਾਰੇ ਭਰਾ ਆ ਜਾਂਦੇ ਆ ਤੇ ਮੇਰੇ ਕੋਲੇ ਇਹਨਾਂ ਦਾ ਅਹ, ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ, ਤੇ ਮੇਰੀ ਜਿਹੜੀ ਗੱਲ ਹੁੰਦੀ ਹੈ ਬਹੁਤ ਦੂਰ ਤੱਕ ਜਾਂਦੀ ਹੈ ਤੇ ਅਸਰ ਵੀ ਬਹੁਤ ਹੁੰਦਾ ਹੈ। ਹੁਣ ਅੱਜ ਦੀ ਗੱਲ ਹੈ, ਟੈਂਡਰਾਂ ਬਾਰੇ ਵੀ ਹੈ, ਤੋਂ ਕੰਮ ਬਹੁਤ ਚੱਲ ਪਏ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਵੀ ਪਾਉਣੇ ਆ, ਪਹਿਲਾਂ ਚਾਰ ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਆ। ਟੈਂਡਰ ਹੈਗੇ ਆਨਲਾਈਨ, ਕਿਸੇ ਦਾ ਚ ਕੋਈ ਲੱਲਾ ਭੱਬਾ ਨਹੀਂ, ਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੀ ਹੈ। ਜੇ ਵਧੇ ਹੋਏ ਜਿਹੜੇ ਭਾਅ ਹੈ, ਪੂਰੇ ਸਿਰੇ ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀਐਨ ਜਿਹੜੇ ਗਵਰਨਮੈਂਟ ਦੇ ਰੇਟ ਆ ਉਹ ਅਸੀਂ ਘੱਟ ਪਾਉਣੇ ਆ। ਕਈ ਮਹਿਕਮੇ 'ਚ ਵੱਧ ਵੀ ਜਾਂਦੇ ਨੇ, ਵੇਰੀਏਸ਼ਨ ਵੱਧ ਵੀ ਜਾਂਦੇ ਆ, ਅਸੀਂ ਘੱਟ ਪਾਉਣੇ ਆ। ਅਸੀਂ ਜੇ ਘੱਟ ਰੇਟ ਦੋ ਤਿੰਨ ਪਰਸੈਂਟ ਰੇਟ ਪਾਉਣੇ ਆ ਤੇ ਜਦੋਂ ਟੈਂਡਰ ਖੁੱਲ੍ਹਦੇ ਆ ਤਾਂ ਉਦੋਂ ਇੱਕ ਨਵੀਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ ਜਿਹਦੇ ਇਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ ਤਿੰਨ ਪਰਸੈਂਟ ਟੈਂਡਰ ਡਾਊਨ ਹੈ, ਵੀ ਨਹੀਂ ਜੀ, ਇਹ ਤਾਂ ਨੌ ਪਰਸੈਂਟ ਕਰੋ। ਵੀ ਆਨਲਾਈਨ ਟੈਂਡਰ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ ਨੌ ਪਰਸੈਂਟ ਵੀ ਅਸੀਂ ਨੌ ਪਰਸੈਂਟ ਨਹੀਂ ਕਰਦੇ, ਤੁਸੀਂ ਨੌ ਪਰਸੈਂਟ ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵਿੰਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ ਵੀਹ ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦੋ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ ਚੌਵੀ ਪੱਚੀ ਕਰੋੜ ਦੇ ਟੈਂਡਰ ਪਾਏ ਸੀਗੇ, ਪੰਦਰਾਂ ਕਰੋੜ ਸੋਲਾਂ ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜਾਂ ਕੱਢ ਕੇ ਰੱਖੀ। ਉਹਨਾਂ ਨੇ ਵੀਹ ਕਰੋੜ ਦੇ ਕੰਮ ਲੁਕੋ ਲਏ, ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਆ, ਪਹਿਲਾਂ ਤਾਂ ਦੋ ਮਹੀਨੇ ਟੈਂਡਰ ਨਹੀਂ ਖੁੱਲੇ, ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ ਦਸ ਪਰਸੈਂਟ ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਇਹ ਪਰਚਾ ਦੱਸ ਦਿਓ ਵੀ ਅੱਜ ਗੁਣਾ ਘਟਾਓ ਕਰ ਲਓ, ਤੁਹਾਡੀ ਮੈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ ਪੰਜ ਪਰਸੈਂਟ ਟੈਂਡਰ ਦੇਵਾਂਗੇ। ਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲੇ ਆ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਆ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਕੁਝ ਮੈਨੂੰ ਪਤਾ ਨਹੀਂ, ਨਾ ਹੀ ਮੈਂ ਧਾਰਮਿਕ ਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲੇ ਆ। ਸੌ ਸਵਾ ਸੌ ਕਰੋੜ ਦੇ ਟੈਂਡਰ ਸੀ, ਦੋ ਢਾਈ ਕਰੋੜ ਰੁਪਇਆ ਲੈ ਕੇ ਰੱਜ ਗਏ ਅਫਸਰ ਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜੀ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਜਗਤ ਨੇ ਖੰਨੇ ਨੇ ਖੋਲੇ, ਹੁਣ ਇੱਥੇ ਜਿਹੜੇ ਦੋ, ਇੱਕ ਸੀ ਟੂ ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੁੱਲਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਝ ਧਿਆਨ ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਕੋਈ ਟੈਂਡਰ ਨਹੀਂ ਖੋਲ ਸਕਦੇ। ਪਰ ਇੱਥੇ ਇੱਕ ਐਕਸ਼ਨ ਹੈ, ਨਾਲ ਐਸਸੀ ਮਿਲ ਗਿਆ। ਪਹਿਲਾ ਐਸਸੀ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਤੇ ਤਰਦਾ ਬਣਿਆ। ਹੁਣ ਨਵੇਂ ਐਸਸੀ ਆਏ ਹੈ, ਉਹ ਨਾਲ ਲਾ ਕੇ ਐਕਸ਼ਨ ਦੇ ਹਰੇਕ ਹਾਲਤ ਵਿੱਚ ਟੈਂਡਰ ਕੱਲ ਖੁੱਲ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਝ ਦੱਸ ਰਿਹਾ ਵੀ ਕਿਵੇਂ ਤੁਸੀਂ ਤੁਹਾਨੂੰ ਛਿੱਕੇ ਤੇ ਟੰਗ ਰਹੇ ਹੋ, ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ ਤੱਕ ਇਹ ਵੀ ਟੈਂਡਰ ਖੋਲ ਸਕਦੇ ਆ। ਤਾਂ ਭਗਵੰਤ ਮਾਨ ਜੀ ਮੈਂ ਪੁੱਛਣਾ ਚਾਹੁੰਦਾ ਹੈ ਵੀ ਤੁਸੀਂ ਜਿਹੜੇ ਕੰਮ ਲਾਏ ਐ ਠੀਕ ਲਾਏ ਐ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਨਾਲ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਦੋਂ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ, ਐਜ਼ ਏ ਪ੍ਰਧਾਨ ਮੈਂ ਚੈਲੰਜ ਕਰਦਾ ਹੈ ਕਿ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਬੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸ਼ਨ ਤੋਂ ਪੁੱਛੋ ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸ਼ਨਾਂ ਨੇ, ਅੱਠ ਅੱਠ ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮਾ ਮੇਰੇ ਸਿਰ ਤੋਂ ਵੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂਗਾ ਔਰ ਤੁਹਾਨੂੰ ਜਗ੍ਹਾ ਦੱਸੂਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ ਅੱਠ ਅੱਠ ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ ਪੰਜਾਹ ਹਜ਼ਾਰ ਤੋਂ ਡੇਢ ਲੱਖ ਰੁਪਇਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਦਾ ਹੱਥ ਜੋੜਨੀ ਹੈ, ਉਹ ਜੋ ਜੋ ਟੈਂਡਰ ਰੀਕਾਲ ਹੋ ਜਾਣ ਤੇ ਸਾਡਾ ਡੇਢ ਲੱਖ ਰੁਪਇਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ ਡੇਢ ਲੱਖ ਜਾਊਗਾ। ਵੀ ਠੇਕੇਦਾਰ ਕਹਿੰਦਾ ਵੀ ਦੇ ਦੋ ਲੱਖ, ਵੀ ਡੇਢ ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹਜੇ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ।
ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ ਪੀਡਬਲਯੂ ਡੀ ਮਿਨਿਸਟਰ ਪੈਸੇ ਮੰਗਦਾ ਹੈ। ਪਰ ਜਦੋਂ ਅਸੀਂ ਇਹਦੀ ਅਹ, ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ, ਉਹਨੂੰ ਝਟਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ ਜੀ ਤੁਸੀਂ?
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਨ- ਇਹਦੀ ਕੋਈ ਇਨਕੁਆਇਰੀ ਕਰੂਗੀ, ਕੱਲੇ ਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਉੱਪਰ ਤਾਂ ਨਹੀਂ ਹੋਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ ਉਹਦਾ ਕੰਮ ਤੇ ਦੱਸੂਗਾ ਉਹ।
ਨਹੀਂ, ਐਵੀਡੈਂਸ ਕੀ ਹੋਏਗੀ?
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਬੰਦਾ ਕਿਉਂ ਦੱਸੂਗਾ ਜੀ? ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਟੈਂਡਰ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਇਹਨੂੰ ਟੈਂਡਰ ਨਿਕਲਿਆ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਨਾਲ, ਇਹੋ ਜਿਹੀ ਕੀ ਗੱਲ ਆਈ ਹੈ?
ਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਵੈਸੇ ਪਾ ਸੀ, ਚਲੋ ਪਾ ਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਦੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕੰਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਤੇ ਸਾਰੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ ਪੰਦਰਾਂ ਕਰੋੜ ਦੇ ਕੰਮ ਟੈਂਡਰ 'ਚ ਦੱਸੇ ਹੀ ਨਹੀਂ। ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ ਅਠਾਈ ਅਠਾਈ ਪਰਸੈਂਟ ਉਹਨਾਂ ਨੂੰ ਉੱਥੇ ਪਰ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ ਅਸੀਂ ਪਾਏ ਸੀ ਕੰਮ, ਚਾਰ ਤੋਂ ਪੰਜ ਪਰਸੈਂਟ ਕੰਮ ਪਏ ਸੀਗੇ, ਕਿਸੇ ਪੰਜ ਸੀ, ਕਿਸੇ ਛੇ ਸੀ। ਜੇ ਪੂਲ ਹੋਵੇ ਤਾਂ ਉੱਥੇ ਦੋ ਢਾਈ ਪਰਸੈਂਟ ਕੰਮ ਜਾਂਦੀ ਹੈ। ਛੇ ਪਰਸੈਂਟ ਸੀਗਾ ਤੇ ਛੇ ਤੋਂ ਵੀ ਦਸ ਕਰਾਉਂਦੇ ਸੀਗੇ ਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਟ ਕੀਤੀ ਹੈ।
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਤੇ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ
ਕੀ ਲੱਗਦਾ?
ਨਹੀਂ।
ਬਿੱਡ ਦੇ ਵਿੱਚ ਡਾਊਨ?
ਨਹੀਂ, ਜਦੋਂ ਬਿੱਡ ਖੁੱਲ੍ਹ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਆ ਵੀ ਟੈਂਡਰ ਡਾਊਨ ਕਰੋ।
ਠੀਕ ਹੈ।
ਫਿਰ ਜਦੋਂ ਟੈਂ- ਅਸੀਂ ਚਿੱਠੀ ਅਹ, ਜਵਾਬ ਦੇਣ ਵਾਸਤੇ ਜਾਂਦੇ ਹਾਂ ਵੀ ਟੈਂਡਰ ਤਾਂ ਆਨਲਾਈਨ ਵਿੱਚ ਨਿਕਲੇ, ਇਹ ਕਹਿੰਦੇ ਨਹੀਂ, ਉੱਥੋਂ ਨੂੰ ਹਦਾਇਤ ਹੈ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਤੁਹਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ ਆ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ ਤੇ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਤਾ, ਭ੍ਰਿਸ਼ਟਾਚਾਰੀ ਇੰਨੇ ਫੜ ਲਏ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਆ, ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ, ਕੀ ਕਾਰਨ ਕੀ ਹੈ? ਕਿੱਥੇ ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲਿਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੋ?
ਜਿਹੜੇ ਦੇਖੋ, ਸਰਕਾਰ ਤੇ ਗੱਲ ਪਹੁੰਚਾਉਣ ਦਾ ਇੱਕੋ ਹੀ ਜਰੀਆ ਹੁੰਦਾ, ਤੁਸੀਂ ਸਾਰੇ ਭਰਾ ਪ੍ਰੈਸ ਤੇ ਅੱਜ ਮੈਂ ਬੈਠਾ ਸਰਕਾਰ ਤੇ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਹੇ ਹਾਂ ਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂੰਗਾ, ਜਿਹਦੇ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂੰਗਾ ਵੀ ਕਿੱਥੇ ਲਈ ਹੈ। ਜਿਹੜਾ
ਤੇ ਜ਼ਿਆਦਾ ਕਿਸ ਤੋਂ ਅਧਿਕਾਰੀ ਕਿਸ ਲੈਵਲ ਦਾ ਹੈਗਾ ਜਿਹਨੂੰ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, ਐਸਡੀਓ ਲੈਵਲ ਦਾ, ਜੇਈ ਲੈਵਲ?
ਐਕਸ਼ਨ ਲੈਵਲ ਦਾ ਹੋਊਗਾ।
ਅੱਛਾ, ਐਕਸੀਅਨ ਲੈਵਲ ਦੇ ਅਧਿਕਾਰੀ ਨੇ।
ਪਰ।
ਉਹ ਇਹ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹਦਾ ਮੈਂ ਦੱਸਤਾ ਅਗਲੇ ਕੰਮ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਲਿਖੇ ਹੈ ਵੀ ਤੁਸੀਂ ਟੈਂਡਰ ਗਲਤ ਖੋਲ ਰਹੇ ਹੋ। ਇਹ ਦਸ ਚਿੱਠੀਆਂ ਵੀ ਲਿਖੀਆਂ ਉਹਨਾਂ ਨੇ, ਮੇਰੇ ਕੋਲ ਇਹ ਮੋਬਾਈਲ 'ਚ ਹੈਗੇ ਮੇਰੇ ਚਿੱਠੀਆਂ, ਜਵਾਬ ਹੈਗੇ ਉਹਨਾਂ ਦੇ ਵੀ ਤੁਸੀਂ ਟੈਂਡਰ ਵੀ ਗਲਤ ਖੋਲ ਰਹੇ ਹੋ।
ਕਿਹੜੇ ਕਿਹੜੇ ਕੰਮਾਂ ਦੇ
ਅੱਗੇ ਜੀ ਅਸੀਂ ਟੈਂਡਰ ਤਾਂ ਖੋਲ ਰਹੇ ਹਾਂ, ਅਹ ਕਾਨੂੰਨਾਂ ਨੂੰ ਅਹ ਛਿੱਕੇ ਟੰਗ ਕੇ ਤਾਂ ਖੋ- ਵੀ ਇੱਕ ਸਰਕਾਰ ਨੂੰ ਦਸ ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਦਸ ਕਰੋੜ ਦਾ ਫਾਇਦਾ ਕਰਨਾ ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਛ ਤਾਂ ਬਾਹਲੇ ਪੈਸੇ ਆ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਤੇ ਫਿਰ ਸਰਕਾਰ ਤੋਂ ਉਮੀਦ ਕਰਦੇ ਵੀ ਤੂੰ ਫਿਰ ਆਪਦੇ ਦਫ਼ਤਰ 'ਚ ਫੀਮ ਦਸ ਪੰਦਰਾਂ ਕਿਲੋ ਵੇਚ ਲਿਆ ਕਰ ਰੋਜ਼ ਦੀ, ਮੈਂ ਕਿਹਾ ਖੁਦ ਵੇਚਦੀ ਹੈ ਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਣੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ ਤਾਂ ਇਹ ਕਿਸੇ ਪਾਸੇ ਦੀ ਚੰਗੀ ਗੱਲ ਨਹੀਂ।
ਤੇ ਕਿਹੜੇ ਕਿਹੜੇ ਮਹਿਕਮੇ ਦੇ ਟੈਂਡਰ ਸੀਗੇ?
ਮੰਡੀ ਬੋਰਡ ਤੇ ਬੀ ਐਂਡ ਆਰ। ਐ ਨਹੀਂ ਸਾਰੇ ਅਫਸਰ ਮਾੜੇ ਐ। ਇੱਥੇ ਕਾ ਸਾਡੇ ਸੀ ਟੂ ਚ ਹਮੇਸ਼ ਮਿੱਤਲ ਜੀ ਹੈ, ਨਵੇਂ ਆਇਆ ਨਾਲੇ ਟੈਂਡਰ ਹੁਣ ਲੱਗੀ ਹੈ, ਤਾਂ ਉਸ ਅਫਸਰ ਦਾ ਮੈਨੂੰ ਲੱਗਦਾ ਸਿਰਫ ਕੰਮ ਵਧੀਆ ਕੰਮ ਕਰਾਉਣ ਤੇ ਮਤਲਬ ਹੈ, ਪੈਸੇ ਤੇ ਕਰੋ ਸਕਦਾ ਕੋਈ ਮਤਲਬ ਨਹੀਂ। ਐ ਹਰੇਕ ਨੂੰ ਕਹਿ ਵੀ ਨਹੀਂ ਆਉਂਦਾ, ਜਿਹੜਾ ਇਮਾਨਦਾਰ ਹੋਊਗਾ ਤਾਂ ਇਮਾਨਦਾਰ ਹੀ ਹੈ, ਜਿਹੜਾ ਕਰਪਟ ਹੈ ਤਾਂ ਕਰਪਟ ਹੀ ਹੈ।
ਠੀਕ ਹੈ।
ਲਿੰਕ ਰੋਡ ਸੜਕਾਂ ਉਹਦੇ ਤੇ ਮਿੱਟੀ ਪਾਉਣੀ ਹੁੰਦੀ ਹੈ, ਜਿੰਨੇ ਪਿੰਡਾਂ ਵਿੱਚ ਦੀ ਸੜਕ ਕਿਉਂਕਿ ਹਰੇਕ ਸਰਪੰਚ ਨੇ। ਇਹ ਪਹਿਲਾਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਇੰਟਰਵਿਊ ਦਿੱਤੀ, ਵਾਰੀ ਵਾਰੀ ਕਹਿਣ ਦਾ ਫਾਇਦਾ ਨਹੀਂ ਵੀ ਇਹ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਮਿੱਟੀ ਹਜ਼ਾਰ ਰੁਪਏ ਟਰਾਲੀ ਹੈ, ਹੁਣ ਕੋਈ ਸਰਪੰਚ ਪਾਉਂਦਾ ਨਹੀਂ। ਮੇਰੀ ਸੱਤ ਅੱਠ ਮਹੀਨੇ ਪਹਿਲਾਂ ਜਦੋਂ ਤੁਹਾਨੂੰ ਮੈਂ ਦੱਸਿਆ ਸੀ ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਮੈਂ ਕਿਹਾ ਸੀ ਕਿ ਸਾਨੂੰ ਮਿੱਟੀ ਦਿਓ, ਤਾਂ ਮਿੱਟੀ ਉਹਨਾਂ ਨਹੀਂ ਦਿੱਤੀ, ਪਿੰਡ ਵਾਲੇ ਪਾਉਂਦੇ ਹੀ ਨਹੀਂ, ਰਸਤੇ ਇਹਨਾਂ ਨੇ ਪੂਰੇ ਨਹੀਂ ਕੀਤੇ, ਮਿੱਟੀ ਨੂੰ ਉਨਾ ਹੀ ਹੈ, ਤਾਂ ਸੜਕਾਂ ਉਸ ਹਿਸਾਬ ਨਾਲ ਬਣਦੀਆਂ, ਉਸ ਤੋਂ ਵਧੀਆ ਸੜਕਾਂ ਜਿਵੇਂ ਕਹਿੰਦੇ ਆ। ਮੈਂ ਤੁਹਾਨੂੰ ਦੱਸੂਗਾ ਸਾਰਾ, ਇੱਕ ਮਿੰਟ ਨੂੰ ਹੁੰਦਾ ਜਾਂਦਾ ਦੇਖ ਲੈਂਦੇ ਹੋ। ਲਿੰਕ ਰੋਡ ਦੀ ਗੱਲ ਕਰ ਲੈਣੀ ਹੈ।
ਉਹ ਕਹਿੰਦੇ ਜੇ ਬਠਿੰਡੇ ਵਾਲੇ ਫਰੀਦਕੋਟ ਚੈੱਕ ਕਰੂਗੇ, ਫਰੀਦਕੋਟ ਵਾਲਾ ਆਉ।
ਨਹੀਂ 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 ਨਹੀਂ, ਇਸ ਤਰ੍ਹਾਂ ਨਹੀਂ, ਬਿਲਕੁਲ ਇਹ ਗਲਤ ਹੈ। ਇਹਨਾਂ ਨੇ ਮੰਡੀ ਬੋਰਡ ਦੇ ਦੋ ਤਿੰਨ ਐਕਸ਼ਨ ਲੈ ਲਏ, ਐਸਸੀ ਲੈ ਲਏ, ਉਹ ਮੰਡੀ ਬੋਰਡ ਦੀ ਚੈੱਕ ਕਰਨਗੇ। ਬੀ ਐਂਡ ਆਰ ਦੇ ਦੋ ਐਸਸੀ ਲੈ ਲਏ, ਉਹ ਉੱਥੇ ਚੈੱਕ ਕਰਨਗੇ। ਮੈਂ ਸਮਝਦਾ ਇਹ ਇੱਕ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੁੰਦੀ, ਕੀ ਕਹਿੰਦੇ ਉਹਨੂੰ, ਅਹ ਆਪਾਂ ਇੱਕ ਅਹ,
ਹੈਲੋ।
ਮਸ਼ਹੂਰੀ ਕਰਨੀ।
ਮਸ਼ਹੂਰੀ ਕਰਨ ਤੋਂ ਉੱਤੇ ਕੁਛ ਨਹੀਂ, ਕਿਉਂਕਿ ਦੇਖੋ ਸ਼ੁਰੂ ਲੱਗੇ ਜੇਈ ਹੈ, ਐਸਡੀਓ ਹੈ, ਐਕਸਐਮ ਇੱਥੇ ਬੈਠੇ ਹੈ, ਐਸਸੀ ਇੱਥੇ ਬੈਠਾ ਹੈ। ਜੇ ਇਹ ਚਾਰੇ ਅਫਸਰ ਸਰਕਾਰ ਦਾ ਡਰ ਨਹੀਂ ਮੰਨਦੇ, ਜ਼ਿਲ੍ਹੇ ਦੀਆਂ ਪੋਸਟਾਂ ਤੇ ਬੈਠੇ ਹੈ, ਤੇ ਸਰਕਾਰ ਇਹਨਾਂ ਤੋਂ ਕੰਮ ਨਹੀਂ ਕਰਾ ਸਕਦੀ, ਉੱਥੇ ਫਿਰ ਕੁਆਲਿਟੀ ਕੰਟਰੋਲ ਬੈਠਾ ਹੈ, ਸਰਕਾਰੀ ਕੁਆਲਿਟੀ ਕੰਟਰੋਲ, ਐਡੀ ਵੱਡੀ ਮਸ਼ੀਨ ਕਰੋੜਾਂ ਦੀ ਲੱਗੀ ਹੈ ਪਟਿਆਲੇ। ਜੇ ਇਹ ਨਹੀਂ ਕੰਮ ਕਰਾ ਸਕਦੇ, ਸਰਕਾਰ ਦੇ ਵੱਸ 'ਚ ਨਹੀਂ, ਤੇ ਫਿਰ ਤਾਂ ਮੈਂ ਸਮਝਦਾ ਵੀ ਜਿਹੜਾ ਡਫਾਂਗ ਹੈ ਇਹਦੇ ਉੱਤੇ ਕੁਛ ਨਹੀਂ ਹੈ। ਅਫਸਰ ਤਾਂ ਉਹੀ ਹੈ, ਮੰਡੀ ਬੋਰਡ ਦਾ ਵੀ ਇੱਥੇ ਹੀ ਉਹੀ ਹੈ, ਉਹ ਬਦਲ ਬਦਲ ਕੇ ਬਠਿੰਡੇ ਉੱਥੇ ਇੱਥੇ ਮੰਡੀ ਬੋਰਡ ਬਠਿੰਡਾ ਲੱਗ ਜੂਗਾ ਜਾਂ ਬਠਿੰਡਾ ਕਿਤੇ ਪਟਿਆਲੇ ਲੱਗ ਜੂਗਾ ਤੇ ਉਹੀ ਉੱਤੇ ਫਲੈਂਗ ਬਣਾਤਾ। ਇਹ ਤਾਂ ਐਂ ਹੋ ਗਿਆ ਵੀ ਜੇ ਵਿਜੀਲੈਂਸ ਤੇ ਵਿਜੀਲੈਂਸ ਲਾ ਦਈਏ, ਇਹ ਤੇ ਇਹਨਾਂ ਨੇ ਇਹ ਕੰਮ ਕੀਤਾ ਸਟੰਟਾਂ ਵਿੱਚ ਤਾਂ ਕੁਛ ਨਹੀਂ।
ਇਹਦੇ ਕਰਪਸ਼ਨ ਕਰਪਸ਼ਨ ਘਟੂ ਇਹਦੇ ਨਾਲ, ਜਿਵੇਂ ਅਸੀਂ ਕਈ ਵਾਰ ਠੇਕੇਦਾਰ ਮਾੜਾ ਕੰਮ ਕੰਮ ਕਰ ਲੈਂਦੇ ਆ, ਉਹਨਾਂ ਕਹਿੰਦੇ ਸਰਕਾਰ ਕਹਿੰਦੀ ਤਾਂ ਲਾਇਆ ਇਹ।
ਹਾਂਜੀ, ਇਹਦਾ ਮਤਲਬ ਫਿਰ ਵੀ ਇਹ ਤਾਂ ਮੰਨਣ ਫਿਰ ਸਾਰੇ ਐਕਸ਼ਨ ਜੇਈ ਤੇ ਐਸ ਨੂੰ ਸਸਪੈਂਡ ਕਰ ਦੇਣ ਵੀ ਮਾੜਾ ਕੰਮ ਕਰਾਉਂਦੇ ਸੀ, ਉਹ ਸਸਪੈਂਡ ਕਰਕੇ ਨਵੇਂ ਅਫਸਰ ਲਾ ਕੇ ਫਿਰ ਕਿਸੇ ਹੋਰ ਵੀ ਜਾਂ ਫਿਰ ਵਿਜੀਲੈਂਸ ਤੋਂ ਲਾਉਂਦੇ ਅਸੀਂ ਮੰਨਦੇ ਸੀ, ਵਿਜੀਲੈਂਸ ਡਿਪਾਰਟਮੈਂਟ ਚੋਂ ਲੱਗਦੀ ਤਾਂ ਅਸੀਂ ਕਹਿੰਦੇ ਵੀ ਠੀਕ ਹੈ ਹੁਣ ਸ਼ਿਕੰਜਾ ਕੱਸਿਆ ਜਾਊਗਾ। ਮਹਿਕਮੇ ਦੇ ਅਫਸਰ ਲਾਤੇ, ਮਹਿਕਮੇ ਦੇ ਅਫਸਰ ਪਹਿਲੇ ਹੀ ਚੈੱਕ ਕਰੀ ਜਾਂਦੇ ਆ।
ਇਹਦਾ ਕੀ ਫਰਕ ਕੀ ਪੈਂਦਾ, ਤੁਹਾਨੂੰ ਕੋਈ ਲੱਗਦਾ ਫਰਕ ਪਊ ਇਹਦੇ ਨਾਲ?
ਇਹਦੇ ਨਾਲ ਜਿਹੜਾ ਸਰਕਾਰਾਂ ਦਾ ਸਰਕਾਰ ਦਾ ਤੇਲ ਮੱਚੂਗਾ ਤੇ ਇੱਥੇ ਬੈਠੇ ਅਫਸਰ ਨੂੰ ਹਰਾਸਮੈਂਟ ਹੋਊਗੀ, ਇਹ ਤੋਂ ਬਾਅਦ ਕੁਛ ਨਹੀਂ। ਸੜਕਾਂ ਇੱਕ ਠੇਕੇਦਾਰ ਦੀ ਪੰਜ ਸਾਲ ਦੀ ਹੁਣ ਮੇਨਟੇਨੈਂਸ ਹੈ, ਸਾਰੇ ਸੜਕ ਜਿੰਨੇ ਦੀ ਕਰ ਰਹੇ ਹੈ ਪੰਜ ਸਾਲ ਜੇ ਟੁੱਟ ਜੂ, ਸਾਡੀਆਂ ਬੈਂਕ ਗਰੰਟੀ ਉੱਥੇ ਪਈਆਂ, ਜੇ ਕਰੋੜ ਦਾ ਕੰਮ ਹੈ ਤਾਂ ਪੰਜ ਲੱਖ ਦੀ ਬੈਂਕ ਗਰੰਟੀ ਪਈ ਹੈ ਤੇ ਪੰਜ ਲੱਖ ਦੀ ਸਾਡੀ ਇਨਵੈਸਟਮੈਂਟ ਹੋਈ ਜਾਂਦੀ, ਦਸ ਲੱਖ ਰੁਪਇਆ ਸਾਡਾ ਪਿਆ ਹੈ। ਠੀਕ ਹੈ ਜੀ, ਪੰਜ ਸਾਲ ਦੀ ਸਾਡੀ ਮੇਨਟੇਨੈਂਸ ਹੈ। ਜੋ ਸਾਡੀ ਪੰਜ ਸਾਲ ਅਸੀਂ ਤੁਹਾਨੂੰ ਸੜਕ ਬਣਾ ਕੇ ਦੇਣੀ ਹੈ ਤਾਂ ਫਿਰ ਇਹਦਾ ਡਿਫਾਂਗ ਕਰਨ ਦੀ ਕੀ ਲੋੜ ਹੈ? ਅਸੀਂ ਪੰਜ ਸਾਲ ਬੈਠੇ ਹਾਂ ਨਾ, ਜੇ ਨਹੀਂ ਅਸੀਂ ਸੜਕ ਸਾਡੀ ਟੁੱਟਦੀ ਹੈ, ਸਾਡੇ ਪੈਸੇ ਜ਼ਬਤ ਕਰੋ, ਕਿਸੇ ਨੂੰ ਹੋਰ ਠੇਕਾ ਦਿਓ, ਉਹ ਬਣਾਉਂਗੇ। ਤੇ ਫਿਰ ਆਹ ਡਿਫਾਂਗ ਦੀ ਤਾਂ ਮੈਂ ਲੋੜ ਸਮਝਦਾ ਨਹੀਂ ਸੀਗਾ।